ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਕਰ ਦਿੱਤੀ। ਕਿਹਨੇ ਕੀਤੀ ਹੈ? ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਇਸ ਗੱਲ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਨੇ ਔਰ ਦੂਜੇ ਪਾਸੇ ਕੈਨੇਡਾ ਦੇ ਵਿੱਚ ਬੈਠੇ ਉਹਨਾਂ ਦੇ ਸੰਪਰਕ ਦੇ ਵਿੱਚ ਕਿਵੇਂ ਉਸ ਸ਼ਖਸ ਨੇ ਦਾਅਵਾ ਕਰ ਦਿੱਤਾ ਸੀ, ਕਹਿੰਦਾ ਜੀ ਅਸੀਂ ਪੰਜ ਕਰੋੜ ਰੁਪਈਆ ਦੇਵਾਂਗੇ ਤੇ ਅਸੀਂ ਇਸ ਗੱਲ ਨੂੰ ਸੱਚ ਸਾਬਤ ਕਰ ਦਿਆਂਗੇ ਕਿ ਜਿਹੜੀ ਇਹ ਵੀਡੀਓ ਆ। ਮੈਂ ਤੁਹਾਨੂੰ ਕੁਝ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਆਧਾਰ ਤੇ ਸਾਫ਼ ਹੋ ਜਾਣਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਵੀਡੀਓ ਨਹੀਂ ਹੈ। ਔਰ ਦੂਜੇ ਪਾਸੇ ਉਸ ਬੰਦੇ ਨੇ ਦਾਅਵਾ ਕੀਤਾ, ਕਹਿੰਦਾ ਇੱਕ ਮਿਲੀਅਨ ਡਾਲਰ ਯਾਨੀ ਪੰਜ ਕਰੋੜ ਰੁਪਈਆ ਇੰਡੀਅਨ ਅਸੀਂ ਤੁਹਾਨੂੰ ਦੇਵਾਂਗੇ ਜੇਕਰ ਇਸ ਵੀਡੀਓ ਨੂੰ ਕੋਈ ਗਲਤ ਸਾਬਤ ਕਰ ਦੇਵੇ। ਪਰ ਇਹ ਗਲਤ ਸਾਬਤ ਹੋ ਚੁੱਕੀ ਹੈ। ਦਰਅਸਲ ਦੇ ਵਿੱਚ ਇਹਦੇ ਵਿੱਚ ਬਾਦਲਾਂ ਦਾ ਬਹੁਤ ਵੱਡਾ ਹੱਥ। ਜਿੰਨੇ ਵੀ ਅਕਾਲੀ ਦਲ ਦੇ ਵਰਕਰ ਨੇ ਜਾਂ ਅਕਾਲੀ ਦਲ ਦੇ ਨੇਤਾ ਨੇ, ਚਾਹੇ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚੋਂ ਕੋਈ ਮੈਂਬਰ ਕਿਉਂ ਨਾ ਹੋਵੇ, ਉਹਨਾਂ ਸਾਰਿਆਂ ਦੇ ਹੋਸ਼ ਉੱਡ ਗਏ ਨੇ, ਕਿਉਂਕਿ ਕੁਰਸੀ ਦੇ ਪਿੱਛੇ ਜਿਹੜਾ ਮਾਮਲਾ ਛੁਪਿਆ ਸੀ ਉਹ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਸ ਹੱਦ ਤੱਕ ਪੰਜਾਬ ਦੇ ਮੁੱਖ ਮੰਤਰੀ ਦੇ ਪਿੱਛੇ ਇਹ ਬਾਦਲ ਪਰਿਵਾਰ ਪੈ ਜਾਊਗਾ। ਪਰ ਨਾਮ ਤਾਂ ਵਿੱਚ ਕਹਿੰਦੇ ਜੀ ਕਾਂਗਰਸੀਆਂ ਦਾ ਵੀ ਆ ਰਿਹਾ। ਪਰ ਪਹਿਲੀ ਖਬਰ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਤੋਂ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦਾ ਅਕਸ ਵਿਗਾੜਨ ਦੀ ਬਹੁਤ ਵੱਡੀ ਰਣਨੀਤੀ ਕਿਵੇਂ ਚੱਲੀ ਹੈ ਔਰ ਏ ਆਈ ਦੇ ਨਾਲ ਜਿਹੜੀ ਵੀਡੀਓ ਬਣਾਈ ਉਹਨੂੰ ਸੱਚ ਸਾਬਤ ਕਰਨ ਤੇ ਲੱਗੇ ਸੀ ਔਰ ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਪੋਲ ਔਰ ਦੂਜੇ ਨੰਬਰ ਤੇ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਮਾਨ ਸਰਕਾਰ ਬਾਦਲਾਂ ਤੇ ਭੜਕ ਚੁੱਕੀ ਹੈ। ਉਹ ਵੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਸੁਣ ਲਓ, ਕੈਨੇਡਾ ਦੇ ਵਿੱਚ ਬਹਿ ਕੇ ਇਹਨਾਂ ਦੇ ਹੀ ਇੱਕ ਕਰੀਬੀ ਨੇ ਕਿਵੇਂ ਸਾਰਾ ਮਾਹੌਲ ਸਿਰਜਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਕਸ ਕਿਵੇਂ ਵਿਗਾੜਨ ਦੀ ਗੱਲ ਕਹੀ ਹੈ, ਫਿਰ ਤੁਹਾਨੂੰ ਉਹ ਵੀਡੀਓ ਦਿਖਾਉਣ ਜਾ ਰਿਹਾ। ਸੁਣੋ।
ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ A I video ਉਹਨਾਂ ਦੀ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਇਸ ਮਾਮਲੇ ਦੇ ਵਿੱਚ ਮੋਹਾਲੀ ਸਾਈਬਰ ਸੈੱਲ ਦੇ ਵਿੱਚ ਮਾਮਲਾ ਵੀ ਦਰਜ ਕਰ ਦਿੱਤਾ ਗਿਆ ਹੈ ਔਰ ਐਫ ਆਈ ਆਰ ਦੇ ਵਿੱਚ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਕਿ ਸੀਐਮ ਮਾਨ ਦਾ ਅਕਸ ਵਿਗਾੜਨ ਦੇ ਲਈ ਇਹ A I video post ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਵੀ ਵੱਡਾ ਖੁਲਾਸਾ ਹੋਇਆ ਕਿ ਅ, ਜਗਮਨ ਸਮਰਾ ਨਾਂ ਦੇ ਅ, ਸ਼ਖਸ ਦੇ ਅਕਾਊਂਟ ਤੋਂ ਇਹ ਵੀਡੀਓ ਜਿਹੜੀ ਆ ਉਹ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਇਸ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਮਾਮਲੇ ਦੇ ਵਿੱਚ ਜਾਂਚ ਪੜਤਾਲ ਜੋ ਹੈ ਉਹ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਮਾਨ ਦੀ ਫੇ- ਅ, ਦੀ ਫੇਕ ਵੀਡੀਓ ਜਿਹੜੀ ਆ ਉਹ ਕਾਫੀ ਜ਼ਿਆਦਾ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਤੇ। ਜਗਮਨ ਸਮਰਾ ਦੇ ਅਕਾਊਂਟ ਤੋਂ ਇਹ ਵੀਡੀਓ ਜਿਹੜੀ ਹੈ ਉਹ ਪੋਸਟ ਕੀਤੀ ਗਈ ਹੈ ਔਰ A I ਤਕਨੀਕ ਦੇ ਨਾਲ ਇਹ ਵੀਡੀਓ ਜਿਹੜੀ ਹੈ ਬਣਾਈ ਦੱਸੀ ਜਾ ਰਹੀ ਹੈ। ਵਧੇਰੇ ਜਾਣਕਾਰੀ ਲਈ ਪੱਤਰਕਾਰ ਸੁਮਿਤ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ। ਅ, ਸੁਮਿਤ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਸੀਐਮ ਮਾਨ ਨੂੰ ਲੈ ਕੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਜਿਸ ਨੂੰ ਲੈ ਕੇ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ।
ਹੁਣ ਚੰਗੀ ਤਰ੍ਹਾਂ ਸੁਣ ਲੈਣ ਸਾਡੇ ਪੰਜਾਬ ਦੇ ਲੋਕ ਤੇ ਉਹ ਲੋਕ ਜਿਹੜੇ ਬਾਦਲਾਂ ਨੂੰ ਬੜੇ ਲੰਮੇ ਸਮੇਂ ਤੋਂ ਚਾਹੁੰਦੇ ਨੇ ਅਤੇ ਬਾਦਲਾਂ ਦੇ ਨਾਲ ਉਹਨਾਂ ਦੀ ਪਾਰਟੀ ਦੇ ਵਿੱਚ ਕੋਈ ਵੀ ਮੈਂਬਰ ਕੰਮ ਕਰਦੇ ਨੇ। ਇਹਦੇ ਵਿੱਚ ਤਾਂ ਜੀ ਕਾਂਗਰਸ ਦੇ ਕਈ ਸਾਰੇ ਲੀਡਰਾਂ ਦਾ ਨਾਮ ਵੀ ਆ ਰਿਹਾ। ਕਹਿੰਦੇ ਜਿਹੜੀ ਕੁਰਸੀ ਘੜੀਸਣ ਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਰੌਲਾ ਪੈ ਚੁੱਕਿਆ, ਅਕਾਲੀ ਦਲ ਖਾਸ ਕਰਕੇ ਸਭ ਤੋਂ ਅੱਗੇ ਇਸ ਹੋੜ ਦੇ ਵਿੱਚ ਹੈ ਔਰ ਦੂਜੇ ਪਾਸੇ ਕਾਂਗਰਸ ਦੇ ਕਈ ਵੱਡੇ ਨੇਤਾ ਇਸੇ ਮੁਹਿੰਮ ਦੇ ਵਿੱਚ ਡਟੇ ਹੋਏ ਸੀ। ਤਾਂ ਉਹਨਾਂ ਨੇ ਸੋਚਿਆ ਸਾਰਿਆਂ ਨੇ ਕਿ ਭਾਈ ਪੰਜਾਬ ਦੀ ਸੱਤਾ ਨੂੰ ਡਾਵਾਂਡੋਲ ਕਿਵੇਂ ਕਰੀਏ। ਤਾਂ ਫੇਰ ਉਹਨਾਂ ਨੇ ਸੋਚੀ ਸਮਝੀ ਇੱਕ ਸਾਜ਼ਿਸ਼ ਬਣਾਈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਕੁਝ ਐਸਾ ਦੋਸ਼ ਲਾਈਏ ਜਿਹਨੂੰ ਪੰਜਾਬ ਦੇ ਲੋਕ ਵੇਖਣ ਸਾਰ ਪੰਜਾਬ ਦੇ ਮੁੱਖ ਮੰਤਰੀ ਤੋਂ ਅਸਤੀਫਾ ਲੈਣ ਦੀ ਗੱਲ ਕਰਨ। ਪਰ ਇਹਨਾਂ ਦਾ ਤੀਰ ਉਹ ਗਲਤ ਨਿਸ਼ਾਨੇ ਤੇ ਜਾ ਲੱਗਿਆ। ਪਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ ਔਰ ਦੂਜੇ ਪਾਸੇ ਬਾਜਵਾ, ਖੈਰਾ, ਬਹੁਤ ਸਾਰੇ ਇਹਨਾਂ ਦੇ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ, ਇਹਨਾਂ ਦਾ ਵੀ ਵਿੱਚ ਨਾਮ ਆ ਗਿਆ, ਕਿਉਂਕਿ ਅਕਸਰ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਲੋਕਾਂ ਨੇ ਬੇਹੱਦ ਜ਼ਿਆਦਾ ਟਾਰਗੇਟ ਤੇ ਲਿਆ। ਬਾਦਲਾਂ ਨੇ ਤਾਂ ਸਿੱਧੀਆਂ ਧਮਕੀਆਂ ਦੇ ਦਿੱਤੀਆਂ ਸੀ, ਕਹਿੰਦੇ ਜੀ ਜੇਕਰ ਸਾਡੀ ਸਰਕਾਰ ਆ ਗਈ ਤੇ ਮੁੱਖ ਮੰਤਰੀ ਸਾਹਿਬ ਆਪਦਾ ਪਹਿਲੀ ਪਾਸਪੋਰਟ ਬਣਾ ਲੈਣ, ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਕਿਸੇ ਵੀ ਮੁਲਕ ਦੇ ਵਿੱਚ ਤੁਸੀਂ ਭੱਜ ਸਕਦੇ ਹੋ, ਪਰ ਅਸੀਂ ਤੁਹਾਨੂੰ ਫੇਰ ਵੀ ਵਾਪਸ ਲੈ ਕੇ ਆਵਾਂਗੇ। ਇਹ ਸੁਖਬੀਰ ਸਿੰਘ ਬਾਦਲ ਦੀ ਘਰਵਾਲੀ ਹਰਸਿਮਰਤ ਕੌਰ ਬਾਦਲ ਦੁਆਰਾ ਕਿਹਾ ਗਿਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੁਆਰਾ ਕਿਹਾ ਗਿਆ। ਫਿਰ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਐਂ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਨੀ ਟਿੱਚ ਜਾਣਦੇ ਨੇ। ਐਸ ਕਰਕੇ ਵੱਡੇ ਐਕਸ਼ਨ ਦੇ ਨਾਲ ਮਾਨ ਸਰਕਾਰ ਨੇ ਇਹਨਾਂ ਸਾਰਿਆਂ ਨੂੰ ਖੂੰਜੇ ਲਾਇਆ। ਤੇ ਹੁਣ ਬਾਦਲਾਂ ਨੇ ਕਹਿੰਦੇ ਜੀ ਬਹੁਤ ਵੱਡੀ ਤਿਆਰੀ ਦੇ ਵਿੱਚ, ਐਕਸ਼ਨ ਦੇ ਮੂਡ ਦੇ ਵਿੱਚ ਕਿਸੇ ਵੇਲੇ ਵੀ ਮਾਨ ਸਰਕਾਰ ਐਕਸ਼ਨ ਕਰ ਸਕਦੀ ਹੈ ਬਾਦਲਾਂ ਦੇ ਉੱਤੇ। ਕਿਉਂ? ਕਿਉਂਕਿ ਇਹਨਾਂ ਦੀ ਬਹੁਤ ਲੰਮੀ ਤੇ ਡੂੰਘੀ ਰਣਨੀਤੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਨਿੱਜੀ ਤੌਰ ਤੇ ਕਹਿ ਸਕਦੇ ਜਿਵੇਂ ਕਿ ਅਕਸ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਹੜੀ ਕੁਰਸੀ ਨੂੰ ਇਹ ਲੋਕ ਹਲੇ ਤੱਕ ਭੱਜ ਰਹੇ ਨੇ, ਹਲੇ ਤੱਕ ਯਾਨੀ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਉਹ ਕੁਰਸੀ ਕਦੇ ਨਹੀਂ ਮਿਲਦੀ। ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਕਮੈਂਟਾਂ ਦੇ ਵਿੱਚ ਇਸ ਗੱਲ ਦਾ ਸੰਦੇਸ਼ਾ ਜ਼ਰੂਰ ਛੱਡ ਕੇ ਜਾਣਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।